ਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਨੱਤ ਹੋਰਾਂ ਦਾ, ਇਹਨਾਂ ਦੀ ਟੀਮ, ਹਰਗਿਆਨ ਢਿੱਲੋਂ ਬੈਠਾ, ਅਮੋਲਕ ਡੇਲੂਆਣਾ ਤੇ ਆਪਣਾ ਬਛੂਆਣਾ ਕੁਲਵਿੰਦਰ ਜੀ, ਇੱਧਰ ਸਾਥੀ ਆਪਣੇ ਸਟੇਟ ਸੈਕਟਰੀ ਬੈਠੇ ਆ। ਇਹਨਾਂ ਦੀ ਟੀਮ ਜਿਹੜੀ ਆਪਣੇ ਮੈਸੇਜਾਂ ਦੇ ਵਿੱਚ ਇੱਕ ਦੂਜੇ ਨੂੰ ਕਾਮਾ ਕਹਿੰਦੇ ਨੇ। ਇਹ ਕਾਮਿਆਂ ਨੇ ਜਿਹੜਾ ਇਹ ਕੰਮ ਕੀਤਾ ਹੈ, ਇਹ ਕਾਬਲੇ ਤਾਰੀਫ ਹੈ। ਨੱਤ ਜੀ ਤਾਂ ਅੱਜ ਦੀ ਜਿਹੜੀ ਸਾਡੀ ਕਮਿਊਨਿਸਟ ਇਨਕਲਾਬੀ ਲਹਿਰ ਹੈ, ਮੈਨੂੰ ਲੱਗਦਾ ਹੈ ਜੇ ਸਾਡੀ ਰੂਹ ਨੂੰ ਕੋਈ ਟੁੰਬਣ ਵਾਲੀ ਕਾਰਵਾਈ ਆ, ਉਹ ਆਹੀ ਹੈ ਵੀ ਯਾਰ ਵੱਖ-ਵੱਖ ਵਿਚਾਰ ਹੋਣ ਦੇ ਬਾਵਜੂਦ ਵੀ ਕਾਸ਼ ਕਿ ਅਸੀਂ ਕਿਸੇ ਇੱਕ ਮੰਚ ਤੇ ਇਕੱਠੇ ਹੋ ਸਕੀਏ, ਕੁਝ ਪਲਾਂ ਲਈ, ਕੁਝ ਘੰਟਿਆਂ ਲਈ, ਕੁਝ ਦਿਨਾਂ ਲਈ, ਕੁਝ ਅਰਸੇ ਲਈ। ਤੇ ਉਹ ਇਹ ਕੰਮ ਬਖੂਬੀ ਅਦਾ ਕਰ ਰਹੇ ਨੇ। ਮੈਂ ਸਲਾਮ ਕਰਦਾ ਇਹਨਾਂ ਦੀ ਇਸ ਸੋਚ ਨੂੰ ਤੇ ਇਹਨਾਂ ਦੀ ਕਾਰਵਾਈ ਨੂੰ। ਦੂਸਰਾ, ਮੈਨੂੰ ਕੋਈ ਪੱਪੀ ਹੋਰਾਂ ਵਾਲਾ ਤੇ ਕਾਕੜਾ ਹੋਰਾਂ ਵਾਲਾ ਸੁਭਾਗ ਤਾਂ ਨਹੀਂ ਮਿਲਿਆ ਕਿ ਮੈਂ ਦਰਸ਼ਨ ਖਟਕੜ ਜੀ ਦੀ ਅਗਵਾਈ 'ਚ ਕੋਈ ਪੋਲੀਟੀਕਲ ਆਪਣੇ ਪੀਰੀਅਡ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਹੋਵੇ। ਮੈਂ ਕਿਸੇ ਹੋਰ ਵਿਚਾਰਾਂ ਵਾਲੇ ਧਿਰ ਦੇ ਨਾਲ ਕੰਮ ਕਰਦਾ ਰਿਹਾ। ਤੇ ਹੁਣ ਜਿਹੜਾ ਮੇਰੇ ਵਾਸਤੇ ਮਾਣ ਇਹਨਾਂ ਨੇ ਮੈਨੂੰ ਦਿੱਤਾ, ਪਤਾ ਨਹੀਂ ਇਹਨਾਂ ਨੇ ਮੇਰੇ 'ਚ ਕੀ ਗੁਣ ਦੇਖਿਆ ਜਾਂ ਮਤਲਬ ਉਸ ਕਿਸਮ ਦੀ ਗੱਲ ਦੇਖੀ ਕਿ ਜਦੋਂ ਇਹਨਾਂ ਨੇ ਪੂੰਜੀ ਨੂੰ ਪੜ੍ਹਦੇ ਪੜ੍ਹਦੇ ਕਿਤਾਬ ਲਿਖੀ ਤਾਂ ਇਹਨਾਂ ਦਾ ਫੋਨ ਆਇਆ ਕਿ ਅਜੈਬ, ਮੈਂ ਤੇਰੇ ਕੋਲੋਂ ਇੱਕ ਕੰਮ ਲੈਣਾ ਚਾਹਨਾ। ਤੇ ਇਹਨਾਂ ਨੇ ਉਦੋਂ ਖਰੜਾ ਤਿਆਰ ਕਰ ਲਿਆ ਸੀ, ਕਹਿੰਦੇ ਇਹਦੇ ਵਿੱਚੋਂ ਦੀ ਲੰਘ ਤੂੰ, ਕੋਈ ਸੁਝਾਅ ਜਾਂ ਕੁਝ ਵੀ ਹੈ ਤੂੰ ਮੇਰੇ ਨਾਲ ਸਾਂਝਾ ਕਰ, ਕਿਉਂਕਿ ਮਾਰਕਸ ਦੀ ਕੈਪੀਟਲ ਦੀ ਸਟੱਡੀ ਕਰਨ ਦੇ ਉੱਤੇ ਕਹਿੰਦਾ ਮੈਨੂੰ ਪੰਜਾਬ ਦੇ ਵਿੱਚ ਬਹੁਤ ਜਿਹੜੀ ਹੈਗੀ ਆ ਮੁਸ਼ਕਲ ਆ ਰਹੀ ਹੈ, ਬਹੁਤ ਘੱਟ ਲੋਕ ਹੈ। ਇੱਕ ਵੀ ਸਰ ਦਿੱਲੀ ਤੋਂ ਦੱਸਿਆ ਸੀ ਇਹਨਾਂ ਨੇ, ਸਰਦਾਰਾ ਸਿੰਘ ਮਾਹਲ ਜੀ ਹੈਗੇ ਸੀ, ਤੇ ਤੀਜਾ ਬੰਦਾ ਤੂੰ ਹੈ, ਜੇ ਤੂੰ ਇਹਦੇ ਤੇ ਕਰ। ਮੈਂ ਕਿਹਾ ਜੀ ਮਤਲਬ ਮੇਰਾ ਸੁਭਾਗ ਹੋਏਗਾ ਜਿਹੜਾ ਤੁਸੀਂ ਮੈਨੂੰ ਇਹ ਕੰਮ ਦੇ ਰਹੇ ਹੋ। ਤੇ ਉਸ ਸਮੇਂ ਤੇ ਮੈਂ ਉਹ ਖਰੜਾ ਪੜ੍ਹਨ ਦਾ ਮੌਕਾ ਵੀ ਮਿਲਿਆ, ਕੁਝ ਸਾਡੀ ਖਤੋ ਕਿਤਾਬਤ ਵਿਚਾਰ ਚਰਚਾ ਵੀ ਹੋਈ। ਤੇ ਮੇਰੇ ਸੁਝਾਅ ਤੇ ਇੱਕ ਇਹਨਾਂ ਨੇ ਬੜੀ ਠੇਠ ਪੰਜਾਬੀ ਬੋਲਦੇ ਆ, ਕਈ ਤੇ ਸ਼ਬਦ ਮੈਨੂੰ ਵੀ ਨਹੀਂ ਪਤਾ ਸੀ ਕਿ ਇਹਨਾਂ ਤੋਂ ਸਿੱਖਣ ਦਾ ਮੌਕਾ ਮਿਲਿਆ। ਫਿਰ ਮੈਂ ਇਹਨਾਂ ਨੂੰ ਬੇਨਤੀ ਕਰੀ, ਮੈਂ ਕਿਹਾ ਜੀ ਇਹਨਾਂ ਦੇ ਨਾਲ ਇੱਕ ਨਾ ਤੁਸੀਂ ਸ਼ਬਦਾਵਲੀ ਦਾ ਇੱਕ ਪੇਜ ਜ਼ਰੂਰ ਦੇ ਦਿਓ ਵੀ ਅੰਗਰੇਜ਼ੀ 'ਚ ਇਹਦਾ ਮਤਲਬ ਆਹ ਹੈ, ਮੇਰੇ ਵਰਗੇ ਹੋਰ ਬਥੇਰੇ ਹੋਣਗੇ ਏਦਾਂ ਦੇ ਜਿਨ੍ਹਾਂ ਦੇ ਪੱਲੇ ਨਹੀਂ ਪੈਣੀ ਇਹ ਗੱਲ। ਤੇ ਬੜੀ ਹੀ ਸਰਲ ਭਾਸ਼ਾ ਦੇ ਵਿੱਚ। ਤੇ ਤੁਸੀਂ ਦੇਖੋ, ਇਹ ਇੱਕ ਅਚੰਭੇ ਦੀ ਗੱਲ ਹੈ, ਇੱਕ ਇਸ ਤਰ੍ਹਾਂ ਦਾ ਸ਼ਾਇਰ ਜਿਨ੍ਹਾਂ ਨੂੰ ਆਮ ਤੌਰ ਤੇ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ, ਬਹੁਤ ਜ਼ਿਆਦਾ ਸੰਵੇਦਨਸ਼ੀਲ, ਮੈਨੂੰ ਲੱਗਦਾ ਰੇਅਰ ਐਗਜ਼ਾਮਪਲ ਹੋ, ਮੈਂ ਤਾਂ ਕੋਈ ਸੁਣਿਆ ਨਹੀਂ ਅੱਜ ਤੱਕ ਪੰਜਾਬ ਦੇ ਵਿੱਚ ਕਿ ਉਹ ਮਾਰਕਸ ਦੀ ਕੈਪੀਟਲ ਨੂੰ ਵੀ ਉਸੇ ਉਨੀ ਹੀ ਗੰਭੀਰਤਾ ਦੇ ਨਾਲ ਸਟੱਡੀ ਕਰਦਾ ਹੋਵੇ ਤੇ ਉਹਨੂੰ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਨ ਵੱਲ ਆਪਣਾ ਸਰੋਕਾਰ, ਆਪਣੀ ਸੰਜੀਦਗੀ ਪ੍ਰਗਟ ਕਰਦਾ ਹੋਵੇ। ਤੇ ਆਪਣਾ ਕੀਮਤੀ ਸਮਾਂ, ਅੱਜ ਵੀ ਆਉਂਦੇ ਹੋਏ ਗੱਡੀ ਦੇ ਵਿੱਚ ਚਾਹਲ ਸਾਹਿਬ ਲੈ ਕੇ ਆਏ ਸਾਨੂੰ, ਇਹ ਸਾਡੇ ਪਾਇਲਟ ਬਣੇ ਸੀਗੇ। ਆਉਂਦੇ ਹੋਏ ਸਾਨੂੰ ਇਹ ਮੌਕਾ ਮਿਲਿਆ ਇਹਨਾਂ ਨਾਲ ਸੰਵਾਦ ਰਚਾਉਣ ਦਾ। ਤੇ ਦੂਜੇ ਵੋਲੀਅਮ ਦੀ ਵੀ ਇਹ ਅੱਧਾ ਕੰਮ ਕਰ ਚੁੱਕੇ ਨੇ। ਹੁਣ ਮੈਂ ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀ ਮੀਰ ਸਾਹਿਬ ਵੀ ਇਹਨਾਂ ਤੋਂ ਇੱਕ ਮੰਗ ਹੈਗੀ ਆ, ਉਹ ਮੰਗ ਤਾਂ ਮੇਰੀ ਵੀ ਹੈ, ਪਰ ਮੈਂ ਦੁਵਿਧਾ 'ਚ ਸੀਗਾ ਕਿ ਮਾਰਕਸ ਦੀ ਕੈਪੀਟਲ ਨੂੰ ਛੱਡਣ ਵਾਸਤੇ ਕਿਹਾ ਜਾਵੇ ਜਾਂ ਕਮਿਊਨਿਸਟ ਮੂਵਮੈਂਟ ਦੇ ਇਤਿਹਾਸ ਤੇ ਕੰਮ ਕਰਨ ਲਈ ਕਿਹਾ ਜਾਵੇ। ਬੰਦਾ ਇੱਕ ਹੈ ਸਾਡੇ ਕੋਲ, ਉਹ ਤੋਂ ਆਸ ਕਰਦੇ ਆ ਕਿ ਉਹ ਗਾਜ਼ਾ ਦੇ ਵਿੱਚ ਚੱਲ ਰਹੇ ਫਲਸਤੀਨੀਆਂ ਦੇ ਸੰਘਰਸ਼ ਬਾਰੇ ਵੀ ਆਪਣੀ ਆਵਾਜ਼ ਬੁਲੰਦ ਕਰੇ, ਉਹ ਭਾਵਾਤਮਕ ਰੂਹਾਂ ਨੂੰ ਵੀ ਟੁੰਬੇ ਤੇ ਉਹ ਮਾਰਕਸ ਦੀ ਕੈਪੀਟਲ ਦੀ ਵੀ ਗੱਲ ਕਰੇ, ਉਹ ਕਮਿਊਨਿਸਟ ਮੂਵਮੈਂਟ ਦੇ ਬਿਖਰੇ ਹੋਏ ਪੰਨਿਆਂ ਨੂੰ ਇਕੱਠਾ ਕਰਨ ਦੀ ਗੱਲ ਕਰੇ। ਤੇ ਇਹ ਵਾਕਈ ਮੈਨੂੰ ਇੱਕ ਗੱਲ ਉਹ ਯਾਦ ਆਉਂਦੀ ਹੈ, ਇਹਨਾਂ ਦੇ ਦੋਸਤ ਸੀਗੇ ਦਰਸ਼ਨ ਬਾਗੀ, ਉਹਨਾਂ ਕੋਲੇ 50 ਸਾਲਾਂ ਦੇ ਅਰਸੇ ਤੇ ਐਂਡ ਦੇ ਉੱਤੇ ਕੁਝ ਮਿੱਤਰ ਦੋਸਤ, ਉਹਨਾਂ ਦੇ ਵਿੱਚ ਇਹ ਵੀ ਸ਼ਾਮਲ ਸੀ ਕਿ ਬਾਗੀ ਤੂੰ ਪੰਜਾਬ ਸਟੂਡੈਂਟ ਯੂਨੀਅਨ ਦਾ ਇਤਿਹਾਸ ਹੈ ਤੇਰੇ ਕੋਲ, ਤੂੰ ਨਾਲ ਹੀ ਨਾ ਲੈ ਕੇ ਮਰ ਜਾਈਂ, ਤੂੰ ਲਿਖ। 50 ਸਾਲਾਂ ਬਾਅਦ ਉਹ ਬੋਲਿਆ, ਅਖਬਾਰਾਂ ਨੇ ਵੀ ਲਿਖਿਆ, ਇੰਗਲਿਸ਼ ਟ੍ਰਿਬਿਊਨ ਨੇ ਟਿੱਪਣੀ ਲਿਖੀ, ਹੋਰਾਂ ਅਖਬਾਰਾਂ ਨੇ ਵੀ ਲਿਖਿਆ ਕਿ after 50 year the student leader spoke. ਤੇ ਉਹ ਕਿਤਾਬ ਭਾਵੇਂ ਉਹਦੀਆਂ ਸੀਮਤਾਈਆਂ ਸੀ ਉਸ ਸਮੇਂ, ਜਿਸ ਸਮੇਂ ਉਹ ਲਿਖ ਰਿਹਾ ਸੀ, ਉਹਦੇ ਮੈਮਰੀ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਤਾਰੀਖਾਂ ਜਿਹੜੀਆਂ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਸਨੇ ਉਹਨਾਂ ਰੂਹਾਂ ਦੇ ਦਰਸ਼ਨ ਕਰਾਏ। ਇੰਦਰਜੀਤ ਬਿੱਟੂ ਦੁਨੀਆ ਤੇ ਨਹੀਂ ਰਹੇ, ਇਹਨਾਂ ਦੇ ਬਹੁਤ ਨੇੜੇ ਦੇ ਨਜ਼ਦੀਕੀ ਦੋਸਤ ਸੀ, ਖੁਦ ਬਾਗੀ ਨਹੀਂ ਰਿਹਾ। ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਉੱਤੇ ਸ਼ਰਧਾਂਜਲੀ ਭੇਟ ਕਰਨ ਵਾਲੇ ਵੀ ਦਰਸ਼ਨ ਖਟਕੜ ਜੀ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਤੇ ਮੈਂ ਕਹਿੰਦਾ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਇਤਿਹਾਸ ਬਹੁਤ ਸਿਰਜਿਆ ਹੈ, ਲੇਕਿਨ ਉਸ ਨੂੰ ਸਾਂਭਿਆ ਨਹੀਂ ਹੈ। ਵਾਕਈ ਸਾਂਭਣ ਵਾਲੇ ਮਿਲ ਸਕਦੇ ਹੈ, ਪਰ ਇੱਕੋ ਵਿਅਕਤੀ ਦੇ ਵਿੱਚ ਦੋਨੋਂ ਚੀਜ਼ਾਂ ਹੋਣ, ਇਹ ਵਿਲੱਖਣਤਾ ਖਟਕੜ ਸਾਹਿਬ ਦੇ ਵਿੱਚ ਹੀ ਹੋ ਸਕਦੀ ਹੈ, ਜਿਹਨੇ ਇਤਿਹਾਸ ਸਿਰਜਿਆ ਵੀ ਹੋਵੇ ਤੇ ਉਹ ਤੋਂ ਸਾਂਭਣ ਦੀ ਮੰਗ ਵੀ ਕੀਤੀ ਜਾ ਰਹੀ ਹੋਵੇ। ਤੇ ਮੈਂ ਤੁਹਾਡਾ ਕੀਮਤੀ ਵਕਤ ਹੈ, ਜੀ ਤਾਂ ਕਰਦਾ ਹੈ, ਮਤਲਬ ਮਾਨਸਾ ਵਾਲਿਓ, ਮੇਰੀ ਆਪਣੀ ਮਿੱਟੀ ਹੈ, ਮੇਰਾ ਆਪਣਾ ਜ਼ਿਲ੍ਹਾ ਹੈ, ਲਗਾਤਾਰ ਬੋਲੀ ਜਾਵਾਂ, ਵਕਤ ਦੀ ਪਾਬੰਦੀ ਦੇ ਨਜ਼ਰ। ਮੈਂ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਇਹੀ ਅਪੀਲ ਕਰਾਂਗਾ ਕਿ ਜੋ ਕੁਝ ਵੀ, ਇਹ ਬਹੁਤ ਵੱਡਾ ਮਸਲਾ ਹੈਗਾ, ਇਹਨਾਂ ਨੇ ਇੱਕ ਬਹੁਤ ਵਿਸਤ੍ਰਿਤ ਇੰਟਰਵਿਊ ਦਿੱਤੀ ਪੰਜਾਬੀ ਯੂਨੀਵਰਸਿਟੀ ਦੇ ਆਪਣੇ ਹਰਭਜਨ ਹਲਵਾਰਵੀ ਦੇ ਭਰਾ ਨੇ ਨਵਤੇਜ ਸਰ, ਉਹਨਾਂ ਨੇ ਇੱਕ ਕੰਮ ਕਰਾਇਆ ਸੀਗਾ, 18-19 ਪੇਜ ਦੀ ਇੰਟਰਵਿਊ ਹੈ, ਅਗਰ ਹੋ ਸਕੇ ਮੇਰਾ ਖਿਆਲ ਆ ਜੇ ਤੇ ਨੱਤ ਸਾਹਿਬ ਇਹ ਕੰਮ ਕਰ ਸਕਦੇ ਨੇ, ਅਗਰ ਉਹ ਇੰਟਰਵਿਊ ਸਰਕੂਲੇਟ ਕੀਤੀ ਜਾਵੇ, ਉਹਦੇ ਵਿੱਚ ਬਹੁਤ ਕੁਝ, ਬਹੁਤ ਸਾਰੇ ਸਵਾਲਾਂ ਨੂੰ ਐਡਰੈਸ ਕੀਤਾ ਹੈ ਰੈਵੋਲੂਸ਼ਨ ਦਿਆਂ ਨੂੰ। ਮੈਂ ਉਹਨਾਂ ਦਾ ਇੱਥੇ ਦੁਹਰਾ ਨਹੀਂ ਕਰਾਂਗਾ, ਮੈਂ ਪੜ੍ਹਿਆ ਜ਼ਰੂਰ ਹੈ ਉਸ ਨੂੰ। ਮੈਂ ਯੂਨੀਵਰਸਿਟੀ ਗਿਆ ਸੀ, ਉਹ ਸਾਰਾ ਮਤਲਬ ਜਿਹੜਾ ਹੈਗਾ ਉਹ ਰਿਕਾਰਡ ਫਰੋਲਿਆ ਸੀਗਾ। ਤੇ ਲੇਕਿਨ ਉਹ ਕੰਮ ਕਰਨ ਵਾਲਾ ਹੈ। ਹਾਲ ਦੀ ਘੜੀ ਤੁਸੀਂ ਬਹੁਤ ਵੱਡੀ ਆਸ ਕਰਦੇ ਹੋ, ਹਾਲ ਦੀ ਘੜੀ ਮੈਨੂੰ ਲੱਗਦਾ ਜੇ ਜਿਹੜੇ ਇਹਨਾਂ ਦੇ ਇੱਕ ਦੋਸਤ ਹੈਗੇ ਆ, ਨੌਰਾ, ਦਵਿੰਦਰ ਨੌਰਾ, ਉਹਨਾਂ ਨੇ 93 ਲੈਟਰ ਇਹਨਾਂ ਦੇ ਸਾਂਭ ਕੇ ਰੱਖੇ ਹੋਏ ਸੀ, ਉਹ ਬੁੱਕ ਫਾਰਮ ਦੇ ਵਿੱਚ ਅਵੇਲੇਬਲ ਹੈ। ਡਾਕਟਰ ਕਾਕੜਾ ਜੀ ਦੀ ਉਹਦੇ ਵਿੱਚ ਇੱਕ ਇੰਟਰੋਡਕਟਰੀ ਚੈਪਟਰ ਵੀ ਹੈਗਾ। ਡਾਕਟਰ ਮੇਘਾ ਸਿੰਘ ਨੇ ਵੀ ਉਹਨਾਂ ਬਾਰੇ ਲਿਖਿਆ, ਇਹ ਬੁੱਕ ਹੈਗੀ ਆ। ਤੇ ਇਸ ਬੁੱਕ ਦੇ ਵਿੱਚ ਇੱਕ ਉਹਨਾਂ ਨੇ ਲਿਖਿਆ ਮੈਂ ਤੇ ਮੇਰਾ ਮਿੱਤਰ ਖਟਕੜ, ਉਹ ਚੈਪਟਰ ਜ਼ਰੂਰ ਪੜ੍ਹ ਲਿਓ ਜੇ ਕਿਸੇ ਕੋਲ ਬਿਜ਼ੀ ਲਾਈਫ ਹੈ, ਹੋਰ ਨਹੀਂ ਪੜ੍ਹ ਸਕਦੇ। ਇੱਕ ਉਹ ਵਾਲਾ, ਇੱਕ ਯੂਨੀਵਰਸਿਟੀ ਵਾਲੀ ਇੰਟਰਵਿਊ। ਮੇਰੀ ਬੇਨਤੀ ਹੈ ਕਿ ਉਹ ਦੋ ਦੋ ਡਾਕੂਮੈਂਟ ਜ਼ਰੂਰ ਪੜ੍ਹ ਲਿਓ, ਤੁਹਾਨੂੰ ਜਿਹੜਾ ਹੈਗਾ ਇਸ ਲਹਿਰ ਦਾ, ਖਟਕੜ ਦੀ ਜੀਵਨ ਦਾ, ਖਟਕੜ ਦੇ ਸ਼ਖਸੀਅਤ ਦੇ ਵੱਖ-ਵੱਖ ਪੱਖਾਂ ਦਾ। ਤੇ ਇੱਕ ਲਾਸਟ ਡਾਕੂਮੈਂਟ ਮੈਂ ਹੋਰ ਕਹਾਂਗਾ, ਇਹਦੇ ਵਿੱਚ ਇਹਨਾਂ ਨੇ ਆਪਣੇ ਤਾਏ ਨੂੰ ਲਿਖੀ ਇੱਕ ਚਿੱਠੀ ਹੈ। ਜਦੋਂ ਅਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ, ਉਹ ਸਿੱਖ ਇਤਿਹਾਸ ਦਾ ਵਿਰਸਾ ਖਟਕੜ ਦੀ ਰੂਹ ਦੇ ਵਿੱਚੋਂ ਕਿਵੇਂ ਝਲਕਦਾ ਹੈ, ਖਟਕੜ ਦੀ ਰੂਹ ਨੂੰ ਕਿਵੇਂ ਟੁੰਬਦਾ ਤੇ ਉਸੇ ਵਿਰਸੇ ਦੀ ਗੱਲ ਕਰਕੇ ਆਪਣੇ ਤਾਏ ਨੂੰ ਕੀ ਸਮਝਾਉਂਦਾ ਹੈ, ਪੜ੍ਹਨ ਦੀ ਜ਼ਰੂਰ ਕੋਸ਼ਿਸ਼ ਕਰਿਓ। ਮੈਨੂੰ ਉਮੀਦ ਹੈ।
ਚੌਥਾ ਵੀ ਦੱਸ ਦਿਓ, ਰੈਡੀਕਲ ਬਾਇਸ ਵਾਲੀ ਜਿਹੜੀ।
ਬਹੁਤ ਕੁਛ ਹੈ ਸਰ, ਮੈਂ ਤਾਂ ਇੱਕ ਲਿਮਟਿਡ, ਜਿਹੜੇ ਜਿਹੜੇ ਲੋਕ ਬਹੁਤਾ ਸਮਾਂ ਨਹੀਂ ਹੈ ਜਿਨ੍ਹਾਂ ਕੋਲੇ, ਆ ਦੋ ਤਿੰਨ ਚੀਜ਼ਾਂ ਜ਼ਰੂਰ ਪੜ੍ਹ ਲਿਓ। ਤੇ ਜਦੋਂ ਉਹਨਾਂ ਨੇ ਦੋ ਤਿੰਨ ਚੀਜ਼ਾਂ ਪੜ੍ਹ ਲਈਆਂ, ਮੈਨੂੰ ਜ਼ਰੂਰ ਪਤਾ ਹੈ ਕਿ ਬੁੱਕ ਨੂੰ ਆਖਰ ਤੱਕ ਪੜ੍ਹਨਗੇ, ਇਹ ਮੇਰਾ ਦਾਅਵਾ ਹੈ। ਜੇ ਤਿੰਨ ਚੀਜ਼ਾਂ ਉਹਨਾਂ ਨੇ ਪੜ੍ਹ ਲਈਆਂ, ਉਹ ਛੱਡਣਗੇ ਨਹੀਂ ਇਸ ਨੂੰ। ਤੇ ਬਾਕੀ ਅੱਜ ਦੇ ਦਿਨ ਦੇ ਉੱਤੇ ਮੈਂ ਇਹੀ ਆਸ ਕਰਦਾ, ਦੇਖੋ ਸਾਡੀ ਲਹਿਰ ਦੇ ਬਹੁਤ ਸਾਰੇ ਸਵਾਲ ਹੈਗੇ ਆ, ਬਹੁਤ ਸਾਰੇ ਗਿਲੇ ਸ਼ਿਕਵੇ ਆ। ਮੇਰੇ ਕੋਲ ਸਾਹਮਣੇ ਬਹੁਤ ਵੱਡੀਆਂ ਦਿਓਕਦ ਸ਼ਖਸੀਅਤਾਂ ਬੈਠੀਆਂ ਨੇ, ਜਿਨ੍ਹਾਂ ਕੋਲ ਸਵਾਲਾਂ ਦੀਆਂ ਪੰਡਾਂ ਨੇ। ਉਹ ਪੂਰੇ ਲੰਗੋਟੇ ਕੱਸ ਕੇ ਆਏ ਸੀ ਵੀ ਅੱਜ ਖਟਕੜ ਸਾਹਿਬ ਨੂੰ ਮਿਲਾਂਗੇ, ਅੱਜ ਆ ਸਾਰੇ ਸਵਾਲਾਂ ਦੇ ਹੱਲ ਮੰਗਾਂਗੇ। ਅਨਫੋਰਚੂਨੇਟਲੀ ਸਮਾਂ ਸੀਮਤ ਹੈਗਾ, ਉਹ ਪੋਸੀਬਲ ਨਹੀਂ ਹੋ ਸਕਿਆ। ਤੇ ਇੱਕ ਗੱਲ ਜ਼ਰੂਰ ਹੈ, ਮੈਂ ਸੂਚਨਾ ਦੇ ਤੌਰ ਤੇ ਦੱਸਦਾ ਆਖਰ ਦੇ ਵਿੱਚ ਕਿ ਮੈਂ ਜੋ ਅੱਜਕੱਲ ਕੰਮ ਕਰ ਰਿਹਾ ਉਹ ਇਹ ਹੈ ਕਿ YouTube ਦੇ ਉੱਤੇ ਇੱਕ ਚੈਨਲ ਚਲਾ ਰਿਹਾ, VOICE OF EAST PUNJAB। ਮੈਂ ਇਸ ਮਕਸਦ ਨਾਲ ਚੱਲਿਆ ਸੀਗਾ ਕਿ ਆ ਬੁਢਾਪੇ 'ਚ ਇੰਨਾ ਕੁ ਕੰਮ ਕਰ ਲਈਏ ਕਿ ਜਿਨ੍ਹਾਂ ਲੋਕਾਂ ਨੇ ਇਤਿਹਾਸ ਸਿਰਜਿਆ, ਉਹਨਾਂ ਦੀ ਇੰਟਰਵਿਊ ਰਿਕਾਰਡ ਕਰ ਲਈਏ। ਮਹਿੰਦਰਪਾਲ ਭੱਠਲ, ਸਰਜੀਤ ਅਰਮਾਨੀ, ਆਪਣਾ ਬੋਗੜ ਸਿੰਘ, ਇਸੇ ਤਰ੍ਹਾਂ ਜਿਹੜੇ ਹੈਗੇ ਆ ਇਧਰੋਂ ਆਪਣਾ ਰਣਜੀਤ ਲਹਿਰਾ, ਬਹੁਤ ਸਾਰੇ ਲੋਕਾਂ ਦੀ ਮੈਂ ਇੰਟਰਵਿਊ ਕਰ ਚੁੱਕੀ ਹਾਂ। ਉਹ ਜਾਰੀ ਹੈ ਮੇਰਾ ਪ੍ਰੋਜੈਕਟ, ਤੇ ਤੁਸੀਂ ਸਾਰੇ ਮੇਰੇ ਆਪਣੇ ਹੋ, ਉਸ ਦੇ ਵਿੱਚ ਸਹਿਯੋਗ ਦਿਓ। ਤੁਹਾਡੇ ਕਿਸੇ ਵੀ ਜ਼ਿਲ੍ਹੇ ਦੇ ਕਿਸੇ ਕੋਨੇ 'ਚ ਕੋਈ ਐਦਾਂ ਦੀ ਸ਼ਖਸੀਅਤ ਬੈਠੀ ਹੈ ਜਿਹੜੀ ਇਸ ਮੂਵਮੈਂਟ ਦੀ ਵਿੱਚ, ਜਿਹਦੇ ਕੋਲੇ ਐਕਸਪੀਰੀਅੰਸ ਹੈ, ਉਹਦੀ ਬੇਬਸੀ ਦੇ ਤਹਿਤ ਅੱਜ ਦੀ ਹਾਲਤ ਉਹਦੀ ਭਾਵੇਂ ਕੁਝ ਵੀ ਹੋਵੇ, ਇਹ ਗੱਲਾਂ ਨੂੰ ਛੱਡ ਕੇ, ਜਿਵੇਂ ਨੱਤ ਹੋਰੀ ਇੱਕ ਵਿਸ਼ਾਲ ਦਿਲੀ ਦਿਖਾਉਂਦੇ ਨੇ, ਉਹਨਾਂ ਗੱਲਾਂ ਨੂੰ ਛੱਡ ਕੇ ਉਹਨਾਂ ਕੋਲੋਂ ਜੋ ਵੀ ਕੁਝ ਮਿਲ ਸਕਦਾ, ਮੇਰੇ ਨਾਲ ਰਾਬਤਾ ਕਾਇਮ ਕਰੋ, ਮੈਂ ਰਿਕਾਰਡ ਕਰਾਂਗਾ। ਦੁਨੀਆ ਦੇ ਵਿੱਚ ਵਰਲਡ ਲੈਵਲ ਤੇ ਕੋਈ YouTube channel ਆ, ਜਿੰਨਾ ਕੁ ਚਿਰ ਆਪਾਂ ਨੂੰ ਇਹਦਾ ਮੌਕਾ ਮਿਲਦਾ ਸੋਸ਼ਲ ਮੀਡੀਆ ਤੇ, ਦੂਜਾ ਮੀਡੀਆ ਤਾਂ ਆਪਾਂ ਨੂੰ ਸੁਣਦਾ ਕੋਈ ਨਹੀਂ ਹੈ, ਤਾਂ ਉਹਦੇ ਵਿੱਚ ਆਪਾਂ ਇਹ ਕੰਮ ਕਰ ਸਕਦੇ। ਇਹਨਾਂ ਨਾਲ ਵੀ ਮੈਂ ਇੱਕ ਇਹਨਾਂ ਤੋਂ ਵਾਅਦਾ ਲਿਆ ਕਿ ਇੱਕ ਵੀਡੀਓ ਰਿਕਾਰਡਿੰਗ ਤੁਹਾਡੀ ਕਰਨੀ ਹੈ ਤੇ ਉਹਦੇ ਵਿੱਚ ਹੀ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਮੈਨੂੰ ਸਵਾਲ ਭੇਜ ਸਕਦੇ ਹੋ, ਮੈਂ ਤੁਹਾਡੇ ਬਿਹਾਫ ਤੇ ਸਵਾਲ ਪੁੱਛ ਲਾਂਗਾ। ਟਾਈਮ ਇਹਨਾਂ ਤੋਂ ਲੈ ਲਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੰਨੇ ਮਤਲਬ ਰੁਝੇਵੇਂ ਦੇ ਬਾਵਜੂਦ ਵੀ ਤੁਸੀਂ ਮੈਨੂੰ, ਥਕਾਵਟ ਦੇ ਬਾਵਜੂਦ ਵੀ ਤੁਸੀਂ ਬਿਲਕੁਲ ਪਿਨ ਡ੍ਰੌਪ ਸਾਇਲੈਂਸ ਨਾਲ ਸੁਣਿਆ। Thank you so much.